ਘੈਂਟ ਆ ਨਾ?
ਦੀਪ, ਏਦਾਂ ਕਰੋ, ਆਪਣੀ ਤਿੰਨਾਂ ਦੀ ਇੱਕ ਸੈਲਫੀ ਲਓ, ਮੈਂ INSTAGRAM ਤੇ ਪਾਣੀ ਆ।
ਲੈ, ਇਹ ਕਿਹੜੀ ਗੱਲ ਆ, ਹੁਣੀ ਲੈਣੇ ਆਪਾਂ।
ਦਿਖਾਇਓ ਕਿੱਦਾਂ ਦੀ ਆਈ ਆ। ਹਾਏ, ਕਿੰਨੀ ਸੋਹਣੀ ਆਈ ਹੈ ਪ੍ਰੀਤ, ਦੇਖੀ।
ਹਾਂ ਰੀਤ, ਫੋਟੋ ਬਹੁਤ ਸੋਹਣੀ ਆਈ ਆ। ਫੋਟੋ ਤਾਂ ਸੋਹਣੀ ਆਉਣੀ ਸੀ, ਇੰਨੇ ਸੋਹਣੇ ਚਿਹਰੇ ਜੋ ਸੀ ਫੋਟੋ 'ਚ।
ਸਹੀ ਗੱਲ ਹੈ ਪ੍ਰੀਤ, ਕਿੰਨੇ ਟਾਈਮ ਬਾਅਦ ਮਿਲਿਆ ਯਾਰ, ਬਹੁਤ ਵਧੀਆ ਲੱਗਿਆ ਤੈਨੂੰ ਮਿਲ ਕੇ, ਹਨਾ ਦੀਪ?
ਹਾਂ ਹਾਂ।
ਪ੍ਰੀਤ, ਅੱਜ ਤੂੰ ਸਾਡੇ ਕੋਲ ਹੀ ਰੁਕ ਜਾ ਯਾਰ।
ਨਹੀਂ ਰੀਤ, ਘਰੇ ਨਾ ਕੋਈ ਨਹੀਂ ਹੈਗਾ, ਇਸ ਲਈ ਮੈਂ ਰਹਿ ਨਹੀਂ ਸਕਦੀ। ਕਦੇ ਫੇਰ ਸਹੀ।
ਚੱਲ ਮਰਜ਼ੀ ਹੈ ਤੇਰੀ, ਪਰ ਅਗਲੀ ਵਾਰੀ ਜਦੋਂ ਵੀ ਆਈ ਤੈਨੂੰ ਰਹਿਣਾ ਪੈਣਾ।
ਠੀਕ ਆ, ਪੱਕਾ ਪ੍ਰੋਮਿਸ।
ਹੂੰ।
ਚੱਲ ਹੁਣ ਅੰਦਰ ਮੇਰਾ ਪਰਸ ਪਿਆ, ਮੈਨੂੰ ਲਿਆ ਦੇ।
ਤੂੰ ਬੈਠ, ਮੈਂ ਲਿਆ ਕੇ ਦਿੰਨੀ ਆ।
ਠੀਕ ਹੈ। ਮੇਰੀ ਗੱਲ ਸੁਣੋ, ਜੇ ਤੁਸੀਂ ਮੇਰਾ ਨੰਬਰ ਲੈਣਾ ਤੇ ਲੈ ਸਕਦੇ ਹੋ।
ਇਹ ਕੀ ਬਦਤਮੀਜ਼ੀ ਹੈ?
ਆ ਲੈ ਪ੍ਰੀਤ ਤੇਰਾ ਪਰਸ। ਚੱਲ ਠੀਕ ਆ, ਆਉਂਦੀ ਜਾਂਦੀ ਮਿਲਦੀ ਰਿਹਾ ਕਰੀ, ਠੀਕ ਹੈ?
ਠੀਕ ਆ, ਬਾਏ ਜੀਜੂ।
ਬਾਏ।
ਬਾਏ ਬਾਏ, ਚੰਗਾ ਧਿਆਨ ਨਾਲ ਜਾਈ। ਠੀਕ। ਕੀ ਹੋ ਗਿਆ ਤੁਹਾਨੂੰ? ਤੁਸੀਂ ਆਏ ਕਿਉਂ ਮੂੰਹ ਬਣਾਇਆ?
ਕੁਛ ਨਹੀਂ।
ਦੀਪ, ਤੁਹਾਡਾ ਫੋਨ ਆਈ ਜਾਂਦਾ ਹੈ।
ਆਇਆ। ਇਸ ਟਾਈਮ ਕਿਹਦਾ ਫੋਨ ਆ ਗਿਆ? ਹੈਲੋ।
ਹੈਲੋ, ਪ੍ਰੀਤ ਬੋਲਦੀ ਹਾਂ।
ਹੈਲੋ, ਤੂੰ ਮੈਨੂੰ ਐਂ ਦੱਸ, ਮੇਰਾ ਨੰਬਰ ਕਿੱਥੋਂ ਲਿਆ?
ਨਾ ਜਨਾਬ, ਤੁਹਾਨੂੰ ਕੀ ਲੱਗਦਾ ਕਿ ਜੇ ਤੁਸੀਂ ਮੇਰਾ ਨੰਬਰ ਨਹੀਂ ਲਓਗੇ ਤਾਂ ਮੈਂ ਤੁਹਾਡਾ ਨੰਬਰ ਲੈ ਨਹੀਂ ਸਕਦੀ?
ਤੂੰ ਮੈਨੂੰ ਸਹੀ ਸਹੀ ਦੱਸ, ਮੇਰਾ ਨੰਬਰ ਲਿਆ ਕਿੱਥੋਂ ਹੈ?
ਓਹੋ ਜਨਾਬ, ਤੁਸੀਂ ਕਿਉਂ ਟੈਨਸ਼ਨ ਲਈ ਆ? ਤੁਸੀਂ ਮੈਨੂੰ ਐਂ ਦੱਸੋ ਕਿ ਅੱਗੇ ਦਾ ਕੀ ਪਲਾਨ ਆ?
ਕੀ ਮਤਲਬ, ਕਿਸ ਚੀਜ਼ ਦਾ ਪਲਾਨ?
ਮੈਨੂੰ ਤਾਂ ਨਹੀਂ ਲੱਗਦਾ ਕਿ ਤੁਹਾਨੂੰ ਇੰਨਾ ਵੀ ਨਾ ਪਤਾ ਹੋਵੇ ਕਿ ਜਦੋਂ ਕਿਸੇ ਕੁੜੀ ਨਾਲ ਗੱਲ ਹੋਵੇ ਤਾਂ ਉਹਨੂੰ ਕੌਫੀ ਤੇ ਵੀ ਲੈ ਕੇ ਜਾਈਦਾ।
ਦੇਖ ਪ੍ਰੀਤ, ਤੂੰ ਰੀਤ ਦੀ ਦੋਸਤ ਹੈ ਤੇ ਮੈਂ ਤੇਰੀ ਇੱਜ਼ਤ ਕਰਦਾ, ਪਰ ਜਿਹੜੀਆਂ ਗੱਲਾਂ ਤੂੰ ਕਰ ਰਹੀ ਹੈ ਨਾ, ਇਹ ਤੇਰੀਆਂ ਸਹੀ ਨਹੀਂ ਹੈਗੀਆਂ।
ਦੇਖੋ, ਰੀਤ ਨੂੰ ਕੁਝ ਵੀ ਪਤਾ ਨਹੀਂ ਲੱਗਣਾ ਆਪਣੇ ਬਾਰੇ, ਬਸ ਤੁਸੀਂ ਇੱਕ ਵਾਰੀ ਹਾਂ ਕਰੋ।
ਨਹੀਂ ਪ੍ਰੀਤ, ਇਹ ਕਦੇ ਵੀ ਨਹੀਂ ਹੋ ਸਕਦਾ। ਮੈਂ ਰੀਤ ਨੂੰ ਬਹੁਤ ਪਿਆਰ ਕਰਦਾ ਤੇ ਮੈਂ ਕਿਸੇ ਹੋਰ ਬਾਰੇ ਕਦੇ ਨਹੀਂ ਸੋਚ ਸਕਦਾ।
ਤੇ ਜੋ ਮੈਂ ਕਰਦੀ ਹਾਂ, ਕੀ ਉਹ ਪਿਆਰ ਨਹੀਂ?
ਨਹੀਂ, ਇਹ ਪਿਆਰ ਨਹੀਂ, ਇਹ ਧੋਖਾ ਹੈ ਜੋ ਮੈਂ ਰੀਤ ਨੂੰ ਕਦੇ ਦੇ ਨਹੀਂ ਸਕਦਾ। ਸਮਝੀ ਗੱਲ?
Deep, are you okay?
ਸੋ ਰੀਤ, ਤੂੰ ਕਿਸੇ ਨਾਲ ਮੇਰਾ ਨੰਬਰ ਤਾਂ ਨਹੀਂ ਸ਼ੇਅਰ ਕੀਤਾ ਸੀ?
ਨੰਬਰ? ਲੈ ਦੱਸ, ਮੈਂ ਕਿਹਨੂੰ ਨੰਬਰ ਦੇਣਾ ਤੁਹਾਡਾ? ਕਿਉਂ, ਕੀ ਹੋਇਆ?
ਕੁਛ ਨਹੀਂ ਹੋਇਆ, ਬਸ ਵੈਸੇ ਹੀ ਪੁੱਛਿਆ ਸੀ।
ਅੱਛਾ, ਲੈ ਪ੍ਰੀਤ ਦਾ ਫੋਨ ਆ ਗਿਆ। ਬਾਹਲੀ ਲੰਬੀ ਉਮਰ ਆ ਪ੍ਰੀਤ ਤੇਰੀ, ਹੁਣੇ ਯਾਦ ਕਰਕੇ ਹਟੀ ਸੀ ਤੈਨੂੰ।
ਅੱਛਾ, ਇੰਨੀ ਯਾਦ ਆਉਂਦੀ ਆ? ਕੋਈ ਨਾ, ਆ ਜਾਂਦੀ ਆ ਫਿਰ ਤੇਰੇ ਕੋਲ।
ਹੋਰ ਪ੍ਰੀਤ, ਆ ਜਾ ਯਾਰ, ਲਾ ਜਾ ਚਾਰ ਪੰਜ ਦਿਨ ਮੇਰੇ ਕੋਲ।
ਕੋਈ ਗੱਲ ਨਹੀਂ, ਜਲਦੀ ਮਾਰਦੀ ਆ ਗੇੜਾ, ਮੇਰਾ ਤੇ ਆਪ ਨਹੀਂ ਜੀ ਲੱਗਦਾ।
ਲੈ ਦੱਸ, ਤੈਨੂੰ ਕਿਹੜਾ ਕੋਈ ਜਵਾਬ ਹੈ? ਤੇਰਾ ਆਪਣਾ ਘਰ ਹੈ, ਜਦੋਂ ਮਰਜ਼ੀ ਆ ਜਾ। ਹਾਂ ਹਾਂ, ਬੋਲ ਰਹੀ ਹਾਂ। ਅੱਛਾ।
ਨਾ ਤੇਰੇ ਤੇ ਏਡਾ ਕਿਹੜਾ ਪਹਾੜ ਡਿੱਗ ਪਿਆ ਜੋ ਇੱਕਦਮ ਮੈਨੂੰ ਇੱਥੇ ਬੁਲਾ ਲਿਆ?
ਯਾਰ ਤੂੰ ਨਾ ਆਈਂ ਸਮਝ ਲਾ ਵੀ ਪਹਾੜ ਹੀ ਡਿੱਗ ਪਿਆ।
ਉਹ ਗੱਲ ਕੀ ਹੋ ਗਈ ਭਰਾਵਾ, ਦੱਸ ਤਾਂ ਦੇ।
ਯਾਰ ਇੱਕ ਬਲਾ ਗੱਲ ਪੈ ਗਈ।
ਬਲਾ? ਉਹ ਕੀ ਹੁੰਦੀ ਹੈ?
ਯਾਰ ਨਾ ਮੇਰੇ ਇੱਕ ਕੁੜੀ ਪਿੱਛੇ ਪੈ ਗਈ।
ਕੁੜੀ? ਉਹ ਜਾ ਭਰਾਵਾ, ਇਹ ਚ ਟੈਨਸ਼ਨ ਲੈਣ ਵਾਲੀ ਕਿਹੜੀ ਗੱਲ ਆ?
ਉਹ ਯਾਰ ਤੈਨੂੰ ਪਤਾ ਤਾਂ ਹੈ ਮੈਂ ਰੀਤ ਨੂੰ ਕਿੰਨਾ ਪਿਆਰ ਕਰਦਾ, ਯਾਰ ਮੈਂ ਉਹਨੂੰ ਧੋਖਾ ਨਹੀਂ ਦੇ ਸਕਦਾ।
ਹੇ ਰੱਬੀ ਰੂ, ਤੂੰ ਇੰਨਾ ਸ਼ਰੀਫ ਹੈ, ਮੈਨੂੰ ਤਾਂ ਪਤਾ ਹੀ ਅੱਜ ਲੱਗਿਆ।
ਦੇਖ ਯਾਰ ਅਵਤਾਰ, ਮੈਂ ਨਾ ਮਜ਼ਾਕ ਦੇ ਮੂਡ 'ਚ ਬਿਲਕੁਲ ਨਹੀਂ ਹੈਗਾ ਗਾ। ਤੂੰ ਮੈਨੂੰ ਐਂ ਦੱਸ, ਮੈਂ ਇਹਦਾ ਕੀ ਹੱਲ ਕਰਾਂ ਹੁਣ?
ਇਹਦਾ ਤਾਂ ਇੱਕੋ ਹੀ ਹੱਲ ਆ।
ਕੀ ਹੱਲ ਆ ਬਾਈ?
ਉਹਨੂੰ ਮੇਰਾ ਨੰਬਰ ਦੇ ਦੇ।
ਯਾਰ ਅਵਤਾਰ, ਮੈਂ ਤੈਨੂੰ ਕੀ ਕਹਿ ਰਿਹਾ, ਮੈਂ ਮਜ਼ਾਕ ਦੇ ਮੂਡ 'ਚ ਬਿਲਕੁਲ ਨਹੀਂ ਹੈਗਾ ਗਾ। ਰੀਤ ਉਹਨੂੰ ਆਪਣਾ ਵਧੀਆ ਦੋਸਤ ਮੰਨਦੀ ਆ, ਪਰ ਉਹ ਉਹ ਉਹਦਾ ਗਲਤ ਫਾਇਦਾ ਚੱਕ ਰਹੀ ਹੈ।
ਦੇਖ ਦੀਪ, ਇਹਦਾ ਤਾਂ ਫਿਰ ਇੱਕੋ ਹੀ ਹੱਲ ਆ।
ਕੀ?
ਤੂੰ ਨਾ ਭਰਜਾਈ ਨੂੰ ਸਭ ਕੁਝ ਸੱਚ ਸੱਚ ਦੱਸ ਦੇ।
ਨਹੀਂ ਯਾਰ, ਰੀਤ ਨਾ ਉਹਨੂੰ ਆਪਣਾ ਵਧੀਆ ਦੋਸਤ ਮੰਨਦੀ ਆ ਤੇ ਮੈਂ ਨਹੀਂ ਚਾਹੁੰਦਾ ਕਿ ਉਹਨੂੰ ਉਹਦੀ ਇਸ ਹਰਕਤ ਦਾ ਪਤਾ ਲੱਗੇ।
ਓਏ ਉਹਨੇ ਹਰਕਤ ਹੀ ਇਹੋ ਜਿਹੀ ਕੀਤੀ ਆ ਜੋ ਤੈਨੂੰ ਭਰਜਾਈ ਨੂੰ ਦੱਸਣੀ ਚਾਹੀਦੀ ਆ।
ਦੇਖ ਅਵਤਾਰ, ਮੈਨੂੰ ਡਰ ਲੱਗਦਾ ਰੀਤ ਨੂੰ ਖੋਹਣ ਤੋਂ, ਤੇ ਮੈਂ ਨਹੀਂ ਚਾਹੁੰਦਾ ਕੁਝ ਐਸਾ ਵੈਸਾ ਹੋਵੇ ਜਿਹਦੇ ਨਾਲ ਮੇਰੇ ਤੇ ਰੀਤ 'ਚ ਫਰਕ ਪਵੇ।
ਚੱਲ ਕੋਈ ਨਾ, ਆਪਾਂ ਕੋਈ ਹੋਰ ਹੱਲ ਸੋਚਦੇ ਆ ਉਹਦਾ। ਚੱਲ ਆ ਸ਼ਹਿਰ ਚੱਲ ਗਿਆ ਹੁਣ।
ਚੱਲ ਬਾਈ।
ਹਾਂ ਹਾਂ ਠੀਕ ਆ, ਮੈਂ ਭੇਜ ਦਿੰਦੀ ਹਾਂ। Okay okay okay.
ਦੀਪ, ਦੀਪ,
ਹਾਂ।
ਉਰੇ ਆ ਮਾੜਾ ਜਿਹਾ। ਮੇਰੀ ਫਰੈਂਡ ਪ੍ਰੀਤ ਨੀ, ਉਹਨੇ ਆਪਣੇ ਕੋਲ ਆਉਣਾ ਸੀ, ਉਹਦੀ ਸਕੂਟਰੀ ਖਰਾਬ ਆ, ਤੁਸੀਂ ਜਾ ਕੇ ਲੈ ਆਓ ਉਹਨੂੰ।
ਹਾਂ, ਯਾਰ ਉਹਨੂੰ ਕਹਦੇ ਆਪੇ ਆ ਜਾਊਗੀ ਬੱਸ ਤੇ, ਮੈਂ ਨਹੀਂ ਲੈ ਕੇ ਆਉਂਦਾ ਉਹਨੂੰ।
ਕੀ ਮਤਲਬ ਤੁਹਾਡਾ? ਮੈਂ ਕਹਿ ਤਾ ਨਾ, ਜਾਣਾ ਤਾਂ ਜਾਣਾ।
ਚਲ ਠੀਕ ਆ, ਲੈ ਆਉਂਦਾ।
ਹਮ। ਮੇਰਾ ਦਿਲ ਕਰ ਰਿਹਾ ਸੀ ਤੈਨੂੰ ਮਿਲਣ ਨੂੰ।
ਆਣਾ ਤੇ ਸੀਗਾ ਹੀ, ਤੂੰ ਜੋ ਬੁਲਾਇਆ ਸੀ।
ਗੇੜਾ ਗੂੜਾ ਮਾਰਦੇ ਰਿਹਾ ਕਰ ਕਮਲੀਏ, ਤੂੰ ਤਾਂ ਉਹੀ ਭੁੱਲ ਜਾਂਦੀ ਆ ਬਸ।
ਕੋਈ ਨਾ, ਉਹ ਬਸ।
ਅਰੇ
ਆਹਾ, ਹਾਂਜੀ,
ਮੈਂ ਤੇਰੇ ਨਾਲ ਗੱਲ ਕਰਨੀ ਆ।
ਦੱਸੋ ਕੀ ਗੱਲ ਕਰਨੀ ਸੀ?
ਮੈਂ ਤੈਨੂੰ ਆਹ ਤੇਰੀ ਦੋਸਤ ਬਾਰੇ ਕੁਝ ਦੱਸਣਾ।
ਦੋਸਤ ਬਾਰੇ ਦੱਸਣਾ? ਕੀ ਦੱਸਣਾ?
ਮੈਨੂੰ ਇਹਦੇ ਇਰਾਦੇ ਠੀਕ ਨਹੀਂ ਲੱਗਦੇ, ਇਹ ਮੈਨੂੰ ਗਲਤ ਤਰੀਕੇ ਨਾਲ ਦੇਖਦੀ ਹੈ।
ਇਹ ਕੀ ਕਹਿ ਰਹੇ ਹੋ ਤੁਸੀਂ?
ਮੈਂ ਜੋ ਵੀ ਕਹਿ ਰਿਹਾ ਨਾ, ਸਹੀ ਕਹਿ ਰਿਹਾ। ਨਹੀਂ ਤਾਂ ਇਹਦੇ ਚ ਹੱਸਣ ਵਾਲੀ ਬੜੀ ਕਿਹੜੀ ਗੱਲ ਹੈ?
ਦੀਪ, ਮੈਂ ਨਾ ਤੁਹਾਨੂੰ ਕੁਝ ਦੱਸਣਾ ਸੀ।
ਨਾ ਕੀ ਦੱਸਣਾ ਸੀ ਤੂੰ ਮੈਨੂੰ?
ਐਕਚੁਅਲੀ ਇਹ ਸਭ ਮੇਰਾ ਤੇ ਪ੍ਰੀਤ ਦਾ ਪਲਾਨ ਸੀ।
ਹਰੀਤ, ਇੱਕ ਗੱਲ ਕਵਾਂ?
ਬੋਲ।
ਤੂੰ ਜੂਜੂ ਤੇ ਨਾ ਬੜਾ ਵਿਸ਼ਵਾਸ ਨਾ ਕਰਿਆ ਕਰ ਜਿੰਨਾ ਤੂੰ ਕਰਦੀ ਆ। ਸਾਰੇ ਮੁੰਡੇ ਨਾ ਇੱਕੋ ਜਿਹੇ ਹੁੰਦੇ ਆ।
ਦੇਖ ਪ੍ਰੀਤ, ਮੈਨੂੰ ਆਪਣੇ ਦੀਪ ਤੇ ਨਾ ਪੂਰਾ ਵਿਸ਼ਵਾਸ ਹੈ, ਉਹ ਬੁਰਾ ਮੁੰਡਿਆਂ ਵਰਗਾ ਨਹੀਂ ਹੈਗਾ, ਸਮਝੀ?
ਅੱਛਾ,
ਹਾਂ,
ਦੇਖ ਲਈਏ ਫਿਰ।
ਜੇ ਤੂੰ ਕਹਿੰਨੀ ਆ ਤਾਂ ਉਹਦਾ ਆਪਾਂ ਲਿਬਰਟੀ ਟੈਸਟ ਲੈ ਲੈਨੇ ਆ।
ਮੈਂ ਵੀ ਸ਼ੱਕ ਕੱਢਣਾ ਚਾਹੁੰਦੀ ਸੀ ਤੇ ਤੁਸੀਂ ਵੀ ਇਹ ਸਾਬਿਤ ਕਰਤਾ ਕਿ ਤੁਸੀਂ ਹੋਰਾਂ ਮੁੰਡਿਆਂ ਵਾਂਗ ਨਹੀਂ ਆ। ਕਿਉਂ ਪ੍ਰੀਤ, ਮੈਂ ਤੈਨੂੰ ਕਿਹਾ ਸੀ ਨਾ ਕਿ ਤੇਰੇ ਜੀਜੂ ਇਦਾਂ ਦੇ ਨਹੀਂ ਹੈਗੇ।
ਉਹ ਅੱਛਾ, ਮੈਂ ਤਾਂ ਕੁਝ ਹੋਰ ਹੀ ਸਮਝਣ ਲੱਗ ਗਿਆ ਸੀ। ਇੱਕ ਗੱਲ ਕਹਾਂ ਰੀਤ?
ਹਾਂਜੀ।
ਮੈਂ ਤਾਂ ਇਸ ਲਾਇਲਟੀ ਟੈਸਟ ਚੋਂ ਪਾਸ ਹੋ ਗਿਆ, ਪਰ ਤੂੰ ਤੂੰ ਇਸ ਰਿਲੇਸ਼ਨਸ਼ਿਪ ਚੋਂ ਫੇਲ ਹੋ ਗਈ।
ਕੀ ਮਤਲਬ ਤੁਹਾਡਾ?
ਰੀਤ, ਤੂੰ ਇਹ ਸੋਚ, ਜੇ ਇਹੀ ਸਭ ਮੈਂ ਅਵਤਾਰ ਨਾਲ ਮਿਲ ਕੇ ਤੇਰੇ ਨਾਲ ਕਰਦਾ, ਫਿਰ ਤੂੰ ਕੀ ਕਰਦੀ? ਤੂੰ ਮੈਨੂੰ ਮਾਫ ਕਰ ਦਿੰਦੀ? ਨਹੀਂ ਕਰਨਾ ਸੀ, ਸਗੋਂ ਤੂੰ ਮੇਰੇ ਤੇ ਝੂਠੇ ਇਲਜ਼ਾਮ ਲਾ ਦਿੰਦੀ ਹੋਰ।
ਦੇਖੋ ਜੀ, ਜੇ ਤੁਹਾਨੂੰ ਬੁਰਾ ਲੱਗਿਆ ਤਾਂ ਉਹਦੇ ਲਈ ਸੌਰੀ, ਪਰ ਮੇਰਾ ਕੋਈ ਇਰਾਦਾ ਨਹੀਂ ਸੀ ਤੁਹਾਡਾ ਦਿਲ ਦੁਖਾਉਣ ਦਾ। ਅਸੀਂ ਤਾਂ ਬਸ ਛੋਟਾ ਜਿਹਾ ਇੱਕ ਤੁਹਾਡਾ ਲਾਇਲਟੀ ਟੈਸਟ ਲੈ ਰਹੇ ਸੀ, ਪਰ ਮੈਨੂੰ ਨਹੀਂ ਸੀ ਪਤਾ ਤੁਹਾਨੂੰ ਇੰਨਾ ਬੁਰਾ ਲੱਗੂਗਾ। ਉਹਦੇ ਲਈ ਸੌਰੀ। ਅੱਗੇ ਤੋਂ ਇਦਾਂ ਦਾ ਮੈਂ ਕੁਝ ਨਹੀਂ ਕਰੂੰਗੀ, ਮੈਨੂੰ ਮਾਫ ਕਰ ਦਿਓ। ਨਾਲੇ ਤੁਸੀਂ ਤਾਂ ਐਵੇਂ ਓਵਰ ਰਿਐਕਟ ਕਰੀ ਜਾਂਦੇ ਹੋ।
ਦੇਖ ਰੀਤ, ਮੈਂ ਤੇਰੀ ਬਹੁਤ ਕਦਰ ਕਰਦਾ, ਪਰ ਇਹਦਾ ਮਤਲਬ ਇਹ ਨਹੀਂ ਕਿ ਮੈਂ ਤੈਨੂੰ ਆਪਣਾ ਸਹੀ ਹੋਣ ਦਾ ਪ੍ਰੂਫ ਦਿੰਦਾ ਫਿਰਾਂ। ਜੇ ਸੱਚ ਪੁੱਛੇ ਨਾ, ਤਾਂ ਮੈਨੂੰ ਤੇਰਾ ਇਹ ਤਰੀਕਾ ਬਿਲਕੁਲ ਸਹੀ ਨਹੀਂ ਲੱਗਿਆ, ਤੇ ਹੁਣ ਮੈਂ ਇਹੋ ਜਿਹਾ ਰਿਸ਼ਤਾ ਰੱਖਣਾ ਵੀ ਨਹੀਂ ਚਾਹੁੰਦਾ ਜਿਹਦੇ ਵਿੱਚ ਇੱਕ ਦੂਜੇ ਤੇ ਵਿਸ਼ਵਾਸ ਹੀ ਨਾ ਹੋਵੇ।
ਦੇਖੋ ਜੀਜੂ, ਤੁਸੀਂ ਬਿਨਾਂ ਗੱਲ ਤੋਂ ਹੀ ਗੱਲ ਨੂੰ ਵਧਾ ਰਹੇ ਹੋ। ਐਡੀ ਵੀ ਗੱਲ ਨਹੀਂ ਹੈ ਕਿ ਤੁਸੀਂ ਰਿਸ਼ਤਾ ਤੋੜਨ ਦੇ ਲਈ ਰੈਡੀ ਹੋ ਗਏ।
ਹਾਂ ਦੀਪ, ਛੋਟੀ ਜਿਹੀ ਗਲਤੀ ਕਰਕੇ ਤੁਸੀਂ ਆਪਣਾ ਰਿਸ਼ਤਾ ਤੋੜੋਗੇ? ਪਾਗਲ ਤਾਂ ਨਹੀਂ ਹੋਗੇ ਤੁਸੀਂ? ਕਹਿ ਤਾਂ ਰਹੀ ਹਾਂ ਯਾਰ, ਇੱਕ ਮਜ਼ਾਕ ਸੀ।
ਮਜ਼ਾਕ ਦੀ ਵੀ ਨਾ ਕੋਈ ਹੱਦ ਹੁੰਦੀ ਹੈ। ਬਸ ਮੈਂ ਜੋ ਫੈਸਲਾ ਕਰ ਲਿਆ, ਕਰ ਲਿਆ।
ਕੋਈ ਨਾ, ਆਪਾਂ ਦੇਖਦੇ ਹਾਂ ਕੀ ਕਰਨਾ ਹੈ। ਤੂੰ ਟੈਨਸ਼ਨ ਨਾ ਲੈ। ਫੇਰ ਕੀ ਹੋ ਗਿਆ ਯਾਰ?